RISHI SUNAK ਸਾਹਿਬ ਤਾਂ ਅਲਵਿਦਾ ਆਖ ਗਏ ਨੇ। ਨੰਬਰ 10 ਡਾਊਨਿੰਗ ਸਟਰੀਟ ਦੇ ਬਾਹਰ ਆ ਕੇ ਉਹਨਾਂ ਨੇ ਆਪਣੀ ਆਖਰੀ ਸਪੀਚ ਕਰ ਦਿੱਤੀ ਆ। ਤੇ ਅੱਜ ਮੈਂ ਵੇਖ ਰਿਹਾ ਸੀਗਾ ਉਹਨਾਂ ਦੀ ਮਿਸਿਸ ਜਿਹੜੇ ਆ ਅਕਸ਼ਤਾ ਮੂਰਤੀ ਜੀ, ਉਹ ਵੀ ਉਹਨਾਂ ਦੇ ਨਾਲ ਬਾਹਰ ਖੜੇ ਸੀਗੇ। ਉਹਨਾਂ ਦੇ ਹੱਥ ਦੇ ਵਿੱਚ ਅੰਬ੍ਰੇਲਾ ਵੀ ਸੀਗਾ, ਕਿਉਂਕਿ ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਇਲੈਕਸ਼ਨ ਕਾਲ ਕੀਤੇ ਆ ਤਾਂ ਉਦੋਂ ਮੀਂਹ ਬਹੁਤ ਪੈਂਦਾ ਸੀਗਾ, ਤਾਂ ਇਸ ਗੱਲ ਨੂੰ ਲੈ ਕੇ ਬੜਾ ਜਿਹੜਾ ਮੀਡੀਆ ਦੇ ਵਿੱਚ ਚਰਚਾ ਹੁੰਦੀ ਰਹੀ ਕਿ ਕਿਉਂ ਇਹਨਾਂ ਨੇ ਕੋਈ ਛਤਰੀ ਨਹੀਂ ਨਾਲ ਲੈ ਲਈ ਜਾਂ ਅੰਦਰ ਕਿਉਂ ਨਹੀਂ ਇਹ ਇਵੈਂਟ ਕਰ ਲਿਆ। ਸੋ ਖੈਰ, ਅੱਜ ਜਿਹੜਾ ਇਹ ਦੋਨੇ ਜਣੇ ਜਿਹੜਾ ਹਸਬੈਂਡ ਐਂਡ ਵਾਈਫ ਬਾਹਰ ਆ ਕੇ ਤੇ RISHI SUNAK ਸਾਹਿਬ ਉਹਨਾਂ ਨੇ ਜਿਹੜਾ ਇਹ ਦੱਸਤਾ ਕਿ ਉਹਨਾਂ ਨੇ ਇੱਕ ਤਾਂ ਕਿਹਾ ਕਿ ਆਵਾਮ ਦਾ ਫੈਸਲਾ ਸਿਰ ਮੱਥੇ ਮਨਜ਼ੂਰ ਆ, sir keir starmer ਉਹਨਾਂ ਦੀ ਉਹਨਾਂ ਨੇ ਤਾਰੀਫ ਵੀ ਕੀਤੀ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ। ਜੇਕਰ ਆਪਾਂ ਪਹਿਲਾਂ ਅੰਕੜਿਆਂ ਤੇ ਗੱਲ ਕਰੀਏ ਤਾਂ ਜੀ ਲੇਬਰ ਦੇ ਕੋਲ ਇਸ ਸਮੇਂ ਦੋ ਕੁ ਸੀਟਾਂ ਰਹਿੰਦੀਆਂ ਨੇ ਜਿਨ੍ਹਾਂ ਦੇ ਨਤੀਜੇ ਹਜੇ ਕਲੀਅਰ ਹੋਣੇ ਬਾਕੀ ਨੇ, ਬਟ ਅਦਰਵਾਈਜ਼ ਜਿਹੜਾ ਸਾਰਾ ਕੁਝ ਸਾਫ਼ ਹੀ ਹੈ। ਸੋ 412 ਸੀਟਾਂ ਲੇਬਰ ਨੇ ਜਿੱਤੀਆਂ ਨੇ ਹਾਊਸ ਆਫ ਕਾਮਨਸ ਦੇ ਅੰਦਰ, ਉਹਨਾਂ ਦੇ 412 ਐਮਪੀ ਹੋਣੇ ਆ, ਕੰਜ਼ਰਵੇਟਿਵ ਦੇ 121। ਲਿਬਰਲ ਡੈਮੋਕ੍ਰੇਟਸ ਜਿਨ੍ਹਾਂ ਨੇ ਕਾਫੀ ਜਿਹੜਾ ਗੇਨ ਕੀਤਾ ਇਹਨਾਂ ਇਲੈਕਸ਼ਨਾਂ ਦੇ ਵਿੱਚ, 71 ਐਮਪੀ, 71 ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਲਿਬਰਲ ਡੈਮੋਕ੍ਰੇਟਸ ਦੇ ਹੋਣੇ ਆ। ਸਕਾਟਿਸ਼ ਨੈਸ਼ਨਲ ਪਾਰਟੀ ਦੇ 9 ਐਮਪੀ, ਕਾਫੀ ਇਹਨਾਂ ਨੇ ਲੂਜ਼ ਕੀਤਾ ਇਸ ਵਾਰ, 38 ਇਹਨਾਂ ਦੇ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਘਟ ਗਏ ਨੇ। ਸ਼ਿਨ ਫੇਨ 7 ਐਮਪੀ ਇਹਨਾਂ ਦੇ ਹੋਣੇ ਆ, 6 ਐਮਪੀ ਆਜ਼ਾਦ ਨੇ। ਡੀਯੂਪੀ ਡੈਮੋਕ੍ਰੈਟਿਕ ਯੂਨੀਅਨਿਸਟ ਪਾਰਟੀ ਦੇ 5 ਮੈਂਬਰ ਆਫ ਪਾਰਲੀਮੈਂਟ ਹੋਣਗੇ। ਇਸੇ ਤਰੀਕੇ ਨਾਲ ਗ੍ਰੀਨ ਪਾਰਟੀ ਦੇ ਵੀ 4 ਹੋਣੇ ਆ, ਪਲਾਈਡ ਸਮਰੋ ਦੇ 4 ਹੋਣੇ ਆ, Social and Democratic Labour Party ਦੇ 2 ਹੋਣੇ ਆ, ਬਾਕੀ ਇੱਕ ਇੱਕ ਪਾਰਟੀ ਵਾਲੀਆਂ, ਇੱਕ ਇੱਕ ਐਮਪੀ ਵਾਲੀਆਂ, ਮਾਫ ਕਰਨਾ, ਜਿਹੜਾ ਕਈ ਪਾਰਟੀਆਂ ਨੇ। ਪਰ ਜਿਹੜੇ ਆ ਰਿਫਾਰਮ ਪਾਰਟੀ 4 ਐਮਪੀ ਇਹਨਾਂ ਦੇ ਹੋਣੇ ਆ ਇਸ ਵਾਰ ਜੀ। ਵੈਸੇ ਤਾਂ ਬ੍ਰੈਕਸਿਟ ਪਾਰਟੀ ਰਹੀ ਆ, ਯੂਕਿਪ ਵੀ ਰਹੀ ਆ, ਪਰ ਰਿਫਾਰਮ ਪਾਰਟੀ ਇਸ ਜਿਹੜਾ ਰੂਪ ਦੇ ਵਿੱਚ ਪਹਿਲੀ ਵਾਰ ਇਲੈਕਸ਼ਨਾਂ ਲੜੀ ਆ ਤੇ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਆ 14.3% ਆ ਤੇ ਚਾਰ ਸੀਟਾਂ ਇਹਨਾਂ ਨੇ ਜਿੱਤੀਆਂ। 7-8 ਵਾਰ ਲੜਨ ਤੋਂ ਬਾਅਦ ਜਿਹੜੇ ਨਾਈਜਲ ਫਰਾਜ ਹੋਣਾਂ ਦਾ ਜਿਹੜਾ ਉਹਨਾਂ ਨੂੰ ਸਫਲਤਾ ਹਾਸਲ ਹੋਈ ਆ ਤੇ ਉਹ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਬਣ ਗਏ ਨੇ। ਤੇ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਹਾਰ ਹੋਈ ਆ ਨਾ ਜੀ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਸਭ ਤੋਂ ਵੱਡਾ ਫਰਕ ਪਾਇਆ ਉਹ ਰਿਫਾਰਮ ਪਾਰਟੀ ਨੇ ਹੀ, ਨਾਈਜਲ ਫਰਾਜ ਉਹਨਾਂ ਨੇ ਪਾਇਆ। ਹਾਲਾਂਕਿ ਬਹੁਤ ਸਾਰੀਆਂ ਗੱਲਾਂ ਵੀ ਇਹਨਾਂ ਦੇ ਨਾਲ ਬਾਅਦ ਵਿੱਚ ਜੁੜਦੀਆਂ ਰਹੀਆਂ। ਚੋਣਾਂ ਤੋਂ 2 ਦਿਨ ਪਹਿਲਾਂ ਹੀ ਦੋ ਜਿਹੜੇ ਉਮੀਦਵਾਰ ਛੱਡ ਵੀ ਗਏ ਸੀਗੇ ਇਹਨਾਂ ਨੂੰ, ਬਟ ਸਟਿਲ ਲੋਕਾਂ, ਜੇਕਰ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਪਤਾ, ਜੇਕਰ ਤੁਸੀਂ ਆਮ ਆਵਾਮ ਦੇ ਨਾਲ ਗੱਲ ਕਰਦੇ ਹੋ ਤਾਂ ਰਿਫਾਰਮ ਪਾਰਟੀ ਦਾ ਸੀਗਾ, ਲੋਕੀ ਗੱਲ ਕਰਦੇ ਸੀ ਇਹਨਾਂ ਦੀ ਕਿ ਯਾਰ ਇਹ, ਉਹਨਾਂ ਨੂੰ ਲੱਗਦਾ ਸੀ ਕਿ ਲੇਬਰ ਲੀਡਰ ਵੀ ਜਿਹੜੇ ਆ ਉਹ ਵੀ ਸੇਮ ਹੀ ਗੱਲਾਂ ਕਰਦੇ ਆ, RISHI SUNAK ਵੀ ਸੇਮ ਹੀ ਗੱਲਾਂ ਕਰਦੇ ਆ। ਸੋ ਕਿਤੇ ਨਾ ਕਿਤੇ ਉਹਨਾਂ ਨੇ ਦੇਖਿਆ ਕਿ ਜਿਹੜੇ ਰਿਫਾਰਮ ਪਾਰਟੀ ਵਾਲੇ ਆ ਸ਼ਾਇਦ ਉਹ ਜਿਹੜੇ ਆ ਬਾਕੀਆਂ ਨਾਲੋਂ ਅੱਡ ਹੋ ਸਕਦੇ ਆ। ਸੋ ਖੈਰ, ਉਹਨਾਂ ਨੇ ਜਿਹੜਾ ਇਹ ਹੁਣ ਇਹਨਾਂ ਦਾ ਰਿਫਾਰਮ ਵਾਲਿਆਂ ਦਾ ਇਹ ਦਾਅਵਾ ਕਿ ਅਸੀਂ ਪੂਰੀ ਮਿਹਨਤ ਕਰਾਂਗੇ ਤੇ ਅਗਲੇ 5 ਸਾਲਾਂ ਬਾਅਦ ਅਸੀਂ ਸਰਕਾਰ ਜਿਹੜੀ ਆ ਬਣਾਵਾਂਗੇ। ਇਹ ਜਿਹੜਾ ਸੈਂਟਰ ਟੂ ਲੈਫਟ ਲੇਬਰ ਨੂੰ ਮੰਨਿਆ ਜਾਂਦਾ, ਸੈਂਟਰ ਟੂ ਰਾਈਟ ਕੰਜ਼ਰਵੇਟਿਵ ਨੂੰ ਮੰਨਿਆ ਜਾਂਦਾ। ਇਹ ਬਹੁਤ ਰਾਈਟ ਵਿੰਗ ਪਾਰਟੀ ਆ ਜੀ ਜਿਹੜੀ ਰਿਫਾਰਮ ਦੀ। ਤੇ ਜਿਵੇਂ ਮੈਂ ਕਿਹਾ ਕਿ ਇਹ ਹੁਣ ਪਾਰਲੀਮਾਨੀ ਜਿਹੜਾ ਕੰਮਕਾਜ ਚੱਲਣਾ, ਡਿਬੇਟਸ ਹੋਣੀਆਂ, ਉਹਦੇ ਵਿੱਚ ਰਿਫਾਰਮ ਪਾਰਟੀ ਨੇ ਕਿਸ ਤਰੀਕੇ ਨਾਲ ਪੇਸ਼ ਹੋਣਾ ਬਹੁਤ ਜ਼ਿਆਦਾ ਅਹਿਮ ਰਹਿਣਾ ਇਹ ਦੇਖਣ ਵਾਲਾ ਕਿ ਇਮੀਗ੍ਰੇਸ਼ਨ ਵਾਲੇ ਮਸਲੇ ਨੂੰ ਲੈ ਕੇ ਇਹਨਾਂ ਨੇ ਹੋਰ ਜਿਹੜਾ ਸਖਤੀ ਕਰਵਾਉਣ ਦੀ ਜਿਹੜੀ ਆ ਕੋਸ਼ਿਸ਼ ਕਰਨੀ ਆ। ਸੋ ਆਬਵੀਅਸਲੀ ਜਿਹੜਾ ਆਪਣੇ ਜਿੰਨੇ ਵੀ ਆਪਾਂ ਪੰਜਾਬੀ ਇੰਡੀਅਨਸ ਜਾਂ ਆਪਾਂ ਪਾਕਿਸਤਾਨੀ ਜਿਹੜੇ ਆ ਯੂਕੇ ਦੇ ਵਿੱਚ ਬਾਹਰੋਂ ਆ ਕੇ ਵਸੇ ਆ, ਸੋ ਆਪਣੇ ਜਿਹੜੇ ਆ ਅੱਗੇ ਹੀ ਬਹੁਤ ਜ਼ਿਆਦਾ ਮੁਸ਼ਕਲਾਂ ਨੇ ਇੱਥੇ, ਤੁਹਾਨੂੰ ਪਤਾ ਸੈਟਲ ਹੋਣ ਦੀਆਂ, ਤੇ ਹੋਰ ਵੀ ਜ਼ਿਆਦਾ ਕਹਿ ਲਓ ਕਿ ਹੋ ਸਕਦਾ, ਕਿਉਂਕਿ ਇਹ ਮਸਲਾ, ਇਹ ਜਿਹੜੇ ਇਲੈਕਸ਼ਨਸ ਆ ਨਾ, ਇਹਦੇ ਵਿੱਚ ਇੱਕ ਮੇਨ ਮਸਲਾ ਰਿਹਾ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਵਾਲਾ ਜਿਹੜਾ ਮਸਲਾ, ਇਹ ਮੇਨ ਰਿਹਾ, ਖਾਸ ਕਰਕੇ ਜਿਹੜੀਆਂ ਚੈਨਲ ਕ੍ਰਾਸਿੰਗ ਹੁੰਦੀਆਂ। ਹੁਣ ਰਵਾਂਡਾ ਪਾਲਿਸੀ ਦਾ ਕਹਿ ਲਓ ਕਿ ਖਤਮ ਹੈ, ਕਿਉਂਕਿ ਲੇਬਰ ਨੇ ਕਿਹਾ ਸੀਗਾ ਕਿ ਅਸੀਂ ਰਵਾਂਡਾ ਪਾਲਿਸੀ ਨੂੰ ਅੱਗੇ ਨਹੀਂ ਲੈ ਕੇ ਜਾਣਾ, ਸੋ ਉਹ ਤਾਂ ਖਤਮ ਹੈ। ਪਰ ਇਹ ਜ਼ਰੂਰ ਹੈ ਕਿ ਹੁਣ ਇਹਨਾਂ ਨੇ ਜਿਹੜਾ ਨਾਈਜਲ ਫਰਾਜ ਉਹਨਾਂ ਨੇ ਤਾਂ ਬਾਹਰ ਹੀ ਨਹੀਂ ਸੀ ਮਾਰਨ, ਹੁਣ ਇਹ ਜਿਹੜਾ ਪਾਰਲੀਮੈਂਟ ਦੇ ਅੰਦਰ ਆ ਕੇ ਕਿਸ ਤਰੀਕੇ ਨਾਲ ਜਿਹੜਾ sir keir starmer ਹੋਣਾਂ ਤੇ ਦਬਾਅ ਰੱਖਣਗੇ, ਇਹਦੀ ਗੱਲ ਆਪਾਂ ਲਗਾਤਾਰ ਤੁਹਾਡੇ ਨਾਲ ਕਰਦੇ ਰਵਾਂਗੇ। ਸੋ ਇਸ ਕਰਕੇ ਜੇਕਰ ਹਜੇ ਤੱਕ ਤੁਸੀਂ ਫੋਲੋ ਨਹੀਂ ਕੀਤਾ ਟਿਕਟੌਕ ਵਾਲਿਓ, ਤੇ ਫੋਲੋ ਜ਼ਰੂਰ ਕਰ ਲਿਓ, ਤੇ YouTube ਵਾਲਿਆਂ ਨੂੰ ਬੇਨਤੀ ਹੈ ਕਿ ਜੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਜਿਹੜਾ RISHI SUNAK ਉਹਨਾਂ ਨੇ ਜੀ ਅਲਵਿਦਾ ਆਖਤਾ ਆ, ਉਹਨਾਂ ਨੇ ਜਿਹੜਾ ਨੰਬਰ 10 ਡਾਊਨਿੰਗ ਸਟਰੀਟ ਦੇ ਬਾਹਰ ਖੜੇ ਹੋ ਕੇ ਸਪੀਚ ਦਿੱਤੀ ਆ। ਜਦੋਂ ਆਪਾਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ ਤਾਂ ਉਹ ਕਿੰਗ ਚਾਰਲਸ ਨੂੰ ਆਪਣਾ ਅਸਤੀਫਾ ਦੇਣ ਜਾ ਚੁੱਕੇ ਨੇ। ਸੋ sir keir starmer ਨੇ ਅੱਜ ਜਿਹੜਾ ਅਫੀਸ਼ੀਅਲੀ ਪ੍ਰਧਾਨ ਮੰਤਰੀ ਉਹਨਾਂ ਨੇ ਬਣ ਜਾਣਾ, ਵੈਸੇ ਕਹਿ ਲਓ ਕਿ ਬਣ ਹੀ ਗਏ ਨੇ ਉਹ, ਜਿਹੜਾ ਲੇਬਰ ਦੀ ਬਹੁਤ ਵੱਡੀ ਜਿੱਤ ਉਹਨਾਂ ਨੂੰ ਹਾਸਲ ਹੋਈ ਆ। RISHI SUNAK ਸਾਹਿਬ ਨੇ ਆਪਣੇ ਜਿਹੜੀ ਆਖਰੀ ਸਪੀਚ ਆ, ਇੱਕ ਤਾਂ ਉਹਨਾਂ ਨੇ ਕਿਹਾ ਕਿ I am sorry, and ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਕਿਹਾ, ਆਵਾਮ ਨੂੰ ਕਿਹਾ ਕਿ ਮੈਂ ਸੁਣੀ ਆ ਤੁਹਾਡੀ ਜਿਹੜੀ ਗੱਲ ਆ, ਤੁਹਾਡਾ ਐਂਗਰ ਮੈਂ ਸੁਣਿਆ। I would like to say first and foremost I'm sorry. I have given this job my all, he said on the steps of 10 Downing Street, ਕਿ ਉਹਨਾਂ ਨੇ ਆਪਣੇ 10 ਡਾਊਨਿੰਗ ਸਟਰੀਟ ਦੇ ਬਾਹਰ ਆ ਕੇ ਕਿਹਾ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੈਂ ਮੁਆਫੀ ਮੰਗਦਾ ਇਸ ਜੌਬ ਨੂੰ, ਭਾਵ ਪ੍ਰਾਈਮ ਮਿਨਿਸਟਰ ਦੀ ਕੁਰਸੀ ਦੇ ਲਈ ਮੈਂ ਆਪਣਾ ਸਾਰਾ ਕੁਝ ਦਿੱਤਾ। ਉਹਨਾਂ ਨੇ ਆਵਾਮ ਨੂੰ ਕਿਹਾ ਕਿ ਮੈਂ ਤੁਹਾਡਾ ਗੁੱਸਾ ਜਿਹੜਾ ਜੋ ਤੁਸੀਂ ਵੋਟਾਂ ਦੇ ਜ਼ਰੀਏ ਵਿਅਕਤ ਕੀਤਾ ਉਹ ਮੈਂ ਸੁਣਿਆ, ਤੇ ਮੈਂ ਜਿਹੜੀ ਵੀ ਤੁਹਾਡੀ ਨਿਰਾਸ਼ਾ ਆ ਉਹ ਵੀ ਮੈਂ ਜਿਹੜੀ ਆ ਮਹਿਸੂਸ ਕੀਤੀ ਆ, ਤੇ ਇਸ ਹਾਰ ਦੀ ਮੈਂ ਪੂਰੀ ਜ਼ਿੰਮੇਵਾਰੀ ਲੈਣਾ। ਇਹ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਉਹਨਾਂ ਨੇ ਆਬਵੀਅਸਲੀ ਪ੍ਰਾਈਮ ਮਿਨਿਸਟਰ ਦੀ ਜਿਹੜੀ ਆ ਗੱਦੀ ਤੋਂ ਤਾਂ ਉਹਨਾਂ ਨੂੰ ਅਸਤੀਫਾ ਦੇਣਾ ਹੀ ਦੇਣਾ, ਪਰ ਉਹਨਾਂ ਨੇ ਜਿਹੜਾ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਤੋਂ ਵੀ ਜਿਹੜਾ ਪਰੇ ਹੋਣ ਦੀ ਗੱਲ ਜਿਹੜੀ ਆਖ ਦਿੱਤੀ ਆ। ਉਹਨਾਂ ਨੇ ਕਿਹਾ ਕਿ ਜਦ ਤੱਕ ਉਹ ਇਮੀਡੀਏਟਲੀ ਇਸ ਰੋਲ ਤੋਂ ਪਰੇ ਨਹੀਂ ਹੋਣਗੇ, ਭਾਵ ਹਜੇ ਉਹ ਕੰਜ਼ਰਵੇਟਿਵ ਲੀਡਰ ਬਣੇ ਰਹਿਣਗੇ, ਪਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਹੁਣ ਉਹ ਜਿਹੜਾ ਐਜ਼ ਅ ਕੰਜ਼ਰਵੇਟਿਵ ਲੀਡਰ ਆ RISHI SUNAK ਹੁਣੀ ਉਹ ਨਹੀਂ ਰਹਿਣਗੇ। ਸੋ ਜਦ ਤੱਕ ਨਵੀਆਂ ਅਰੇਂਜਮੈਂਟਸ ਜਿਹੜੀਆਂ ਨਹੀਂ ਹੋ ਜਾਂਦੀਆਂ ਤਦ ਤੱਕ ਉਹ ਜਿਹੜਾ ਕੈਰੀ ਔਨ ਕਰਨਗੇ। ਅਦਰਵਾਈਜ਼ ਹੁਣ ਕੰਜ਼ਰਵੇਟਿਵ ਪਾਰਟੀ ਨੂੰ ਵੀ ਨਵਾਂ ਲੀਡਰ ਮਿਲੇਗਾ। ਸੋ ਜਿਹੜੀ ਆ ਯੂਕੇ ਦੀ ਮੁੱਖ ਵਿਰੋਧੀ ਧਿਰ ਆ, ਉੱਥੇ ਜਿਹੜਾ ਨਵਾਂ ਲੀਡਰ ਉਹਨਾਂ ਦਾ ਕੌਣ ਬਣਦਾ, ਇਹ ਵੀ ਬੜਾ ਅਹਿਮ ਰਹੇਗਾ ਦੇਖਣ ਵਾਲਾ। ਬਾਕੀ ਪ੍ਰਧਾਨ ਮੰਤਰੀ ਸੁਨਕ ਨੇ ਕਿਹਾ ਕਿ ਮੈਂ ਬਹੁਤ ਜਿਹੜਾ ਆਨਰਡ ਆ, ਮਾਣ ਵਾਲੀ ਮੇਰੇ ਲਈ ਗੱਲ ਸੀਗੀ ਇਸ ਮੁਲਕ ਦਾ ਪ੍ਰਧਾਨ ਮੰਤਰੀ ਬਣਨਾ। ਬਾਕੀ ਪ੍ਰਧਾਨ ਮੰਤਰੀ ਸੁਨਕ ਹੋਣਾਂ ਨੇ ਜਿਹੜਾ ਜਾਂਦਿਆਂ ਜਾਂਦੇ ਇਹ ਗੱਲ ਕਹੀ ਆ ਕਿ ਉਹਨਾਂ ਨੇ ਕਿਹਾ ਕਿ ਯੂਕੇ ਕਿੰਨੀ ਜ਼ਿਆਦਾ ਗ੍ਰੇਟ ਕੰਟਰੀ ਆ ਕਿ ਮਹਿਜ਼ ਜਿਹੜਾ ਦੋ ਜਨਰੇਸ਼ਨਸ ਅਸੀਂ ਇਸ ਮੁਲਕ ਦੇ ਵਿੱਚ ਆ ਕੇ ਵਸਦੇ ਹਾਂ ਤੇ ਸਾਨੂੰ ਇੱਥੇ ਕਿੰਨੀਆਂ ਓਪਰਚੁਨਿਟੀਜ਼ ਮਿਲਦੀਆਂ ਕਿ ਇਸ ਮੁਲਕ ਦਾ ਮੈਂ ਪ੍ਰਧਾਨ ਮੰਤਰੀ ਬਣਿਆ। ਜਿਵੇਂ ਉਹ ਹਮੇਸ਼ਾ ਆਪਣੀਆਂ ਸਪੀਚਾਂ ਦੇ ਵਿੱਚ ਪਹਿਲਾਂ ਵੀ ਇਹ ਗੱਲ ਦਾ ਜ਼ਿਕਰ ਕਰਦੇ ਰਹੇ ਨੇ ਕਿ ਕਿਵੇਂ ਉਹਨਾਂ ਦੀ ਫਾਰਮੇਸੀ ਹੁੰਦੀ ਸੀਗੀ ਤੇ ਬਹੁਤ ਹੀ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਇਹ ਪੋਸਟ ਜਿਹੜੀ ਆ ਯੂਕੇ ਦੀ ਸਭ ਤੋਂ ਹਾਈਐਸਟ ਪੋਸਟ ਦੇ ਉੱਤੇ ਜਿਹੜਾ ਪਹੁੰਚੇ ਨੇ। ਯੂਕੇ ਦੇ ਜਿਹੜਾ ਨੰਬਰ 10 ਡਾਊਨਿੰਗ ਸਟਰੀਟ ਦੇ ਵਿੱਚ ਪਹੁੰਚਣਾ ਬਿਲਕੁਲ ਇੱਕ ਮਾਣ ਵਾਲੀ ਗੱਲ ਹੈ, ਤੇ ਉਹ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਕਿਹਾ ਕਿ ਅਸੀਂ ਬਾਹਰੋਂ ਆ ਕੇ ਇਸ ਮੁਲਕ ਦੇ ਵਿੱਚ ਬਸੇ ਤਾਂ ਸਾਨੂੰ ਇੰਨਾ ਜ਼ਿਆਦਾ ਪਿਆਰ ਤੇ ਸਤਿਕਾਰ ਮਿਲਿਆ। ਸੋ ਖੈਰ, ਉਹਨਾਂ ਨੇ ਆਪਣੇ ਪਰਿਵਾਰ ਦਾ ਤੇ ਆਪਣੇ ਸਾਥੀਆਂ ਦਾ ਜਿਹੜਾ ਧੰਨਵਾਦ ਕੀਤਾ ਰਿਸ਼ੀ ਸੁਨਕ ਉਹਨਾਂ ਨੇ, ਤੇ ਨਾਲ ਦੀ ਨਾਲ ਜਿਵੇਂ ਮੈਂ ਦੱਸਿਆ ਕਿ ਜਦੋਂ ਉਹਨਾਂ ਨੇ ਆਪਣੀ ਸਪੀਚ ਖਤਮ ਕੀਤੀ ਆ ਤੇ ਨਾਲ ਹੀ ਉਹ ਜਿਹੜਾ ਕਿੰਗ ਚਾਰਲਸ ਵੱਲੋਂ ਉਹਨਾਂ ਨੂੰ ਮਿਲਣ ਚਲੇ ਗਏ ਤੇ ਉਹਨਾਂ ਨੇ ਆਪਣੇ ਅਸਤੀਫੇ ਦੀ ਜਿਹੜੀ ਆ ਉੱਥੇ ਜਾ ਕੇ ਪੇਸ਼ਕਸ਼ ਉਹਨਾਂ ਨੂੰ ਕਰ ਦੇਣੀ ਆ। ਤੇ ਇਸ ਤੋਂ ਬਾਅਦ ਜਲਦੀ ਹੀ ਜਿਹੜਾ sir keir starmer ਨੇ, ਉਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਅਫੀਸ਼ੀਅਲੀ ਤੌਰ ਤੇ ਨੰਬਰ 10 ਡਾਊਨਿੰਗ ਸਟਰੀਟ ਦੇ ਵਿੱਚ ਜਾ ਕੇ ਯੂਕੇ ਦੇ ਬਣ ਜਾਣਾ। ਸੋ ਲਗਾਤਾਰ ਯੂਕੇ ਦੇ ਨਾਲ ਜੁੜੀਆਂ ਤੇ ਵਰਲਡ ਦੇ ਨਾਲ ਜੁੜੀਆਂ ਜਿੰਨੀਆਂ ਵੀ ਪੋਲੀਟੀਕਲ ਖਬਰਾਂ ਹੁੰਦੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਬੇਨਤੀ ਆ ਕਿ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।